ਬਰਾੜ ਜੈਸੀ ਦੀ ਲਿਖੀ ਹੋਈ ਕਹਾਣੀ ਲੱਕੜ ਦੀਆਂ ਜਾਲੀਆਂ। ਰੋਜ਼ ਦੀ ਚਿੜ-ਚਿੜ ਤੋਂ ਅੱਕ ਕੇ ਮੇਰੇ ਬੇਬੇ-ਬਾਪੂ ਅਲੱਗ ਹੋ ਗਏ, ਪਰ ਵਿਚਕਾਰ ਕੰਧ ਨਾ ਕੱਢੀ ਕਿ ਲੋਕਾਂ 'ਚ ਰੌਲਾ ਨਾ ਪਵੇ। ਦੋ ਪੁੱਤ ਹੋਣ ਦੇ ਬਾਵਜੂਦ ਵੀ ਬਾਪੂ ਆਪ ਆਪਦਾ ਤੇ ਬੇਬੇ ਦਾ ਮੰਜਾ ਡਾਹੁੰਦਾ। ਬੇਬੇ ਮਰਦੀ-ਮਰਦੀ ਆਪ ਰੋਟੀ-ਪਾਣੀ ਕਰਦੀ। ਰੋਜ਼ ਕਾਲਜਾ ਮੂੰਹ ਨੂੰ ਆਉਂਦਾ, ਪਰ ਬੰਦਾ ਤੀਵੀਂ ਮੂਹਰੇ ਬੇਬੱਸ ਜੋ ਹੋ ਜਾਂਦਾ। ਜੇ ਕਿਧਰੇ ਬਾਪੂ ਹੋਣਾਂ ਵਾਲੇ ਪਾਸੇ ਥੋੜ੍ਹਾ-ਬਹੁਤਾ ਕੰਮ ਕਰਵਾਉਣ ਚਲੇ ਜਾਣਾ ਤਾਂ ਕਲੇਸ਼ ਹੋਣਾ ਰਹੇ ਰੱਬ ਦਾ ਨਾਂ। ਵੱਟਤ ਬੇਬੇ ਬਾਪੂ ਕੋਲ ਜਾਂਦੀ ਤੇ ਉਹ ਪੈਸਿਆਂ ਦਾ ਹਿਸਾਬ ਕਰਕੇ ਆਪਦੇ ਖਰਚੇ ਜੋਗੇ ਰੱਖ ਕੇ ਬਾਕੀ ਸਾਨੂੰ ਦੇ ਦਿੰਦੇ। ਇੱਕ ਦਿਨ ਗਰਮੀ ਬੜੀ ਸੀ ਤੇ ਮੈਂ ਪਾਣੀ ਪੀਣ ਲਈ ਕੋਟਕਪੂਰਿਓਂ ਆਉਂਦਾ ਪੰਜ ਗਰਾਈਂ ਰੁਕ ਗਿਆ ਲੱਕੜ ਵਾਲੇ ਮਿਸਤਰੀ ਘੀਚੇ ਕੋਲ। ਉਹ ਮੇਰਾ ਸਕੂਲ ਦਾ ਦੋਸਤ ਵੀ ਸੀ। ਉਹ ਆਰੇ 'ਤੇ ਆਪਦਾ ਕੰਮ ਕਰ ਰਿਹਾ ਸੀ। ਘੀਚੇ ਨੇ ਘਰ ਪਾਣੀ ਨੂੰ ਆਵਾਜ਼ ਦਿੱਤੀ ਤੇ ਘੀਚੇ ਦੀ ਮਾਂ ਪਾਣੀ ਦੇ ਦੋ ਗਲਾਸ ਲੈ ਕੇ ਆਈ। ਮੈਨੂੰ ਫੜਾ ਦਿੱਤਾ ਤੇ ਘੀਚੇ ਦਾ ਹੱਥ ਵਿਹਲਾ ਨਾ ਹੋਣ ਕਰਕੇ ਮਾਂ ਨੇ ਉਹਨੂੰ ਆਪਦੇ ਹੱਥੀਂ ਪਿਆ ਦਿੱਤਾ। ਫਿਰ ਉਹਦੀ ਮਾਂ ਪੁੱਛਣ ਲੱਗੀ ਕਿ ਸ਼ਹਿਰ ਜਾਣਾ ਸੀ, ਕਦੋਂ ਵਿਹਲਾ ਹੋਵੇਂਗਾ? ਘੀਚੇ ਨੇ ਮੋਢੇ ਨਾਲ ਮੂੰਹ ਦਾ ਮੁੜ੍ਹਕਾ ਸਾਫ਼ ਕਰਦਿਆਂ ਕਿਹਾ, ਦੋਨੋਂ ਨੂੰਹ-ਸੱਸ ਵਗ ਜਾਓ, ਚਾਹ ਮੈਂ ਆਪੇ ਬਣਾ ਲੂੰ, ਕੁਵੇਲਾ ਹੋ ਗਿਆ ਤਾਂ ਆਉਂਦੀਆਂ ਨੂੰ ਦਾਲ ਵੀ ਧਰ ਦੂੰ। ਘੀਚੇ ਦੀ ਮਾਂ ਖੁਸ਼ ਹੋਈ। ਮੇਰੇ ਬੈਠਿਆਂ-ਬੈਠਿਆਂ ਦੋਹਾਂ ਨੂੰਹ-ਸੱਸ ਤਿਆਰ ਹੋ ਕੇ ਬੱਸ ਦੀ ਉਡੀਕ 'ਚ ਬਾਹਰ ਖੜ੍ਹ ਗਈਆਂ। ਘੀਚਾ ਉਹਨਾਂ ਵੱਲ ਇਸ਼ਾਰਾ ਕਰਕੇ ਮੈਨੂੰ ਕਹਿਣ ਲੱਗਾ, ਦੱਸ ਕੋਈ ਕਹਿ ਦੂ ਕਿ ਨੂੰਹ-ਸੱਸ ਐ, ਮਾਵਾਂ-ਧੀਆਂ ਲੱਗਦੀਆਂ, ਉੱਤੋਂ ਪਾ ਵੀ ਇੱਕੋ ਜਿਹੇ ਸੂਟ ਲੈਂਦੀਆਂ। ਮੈਂ ਗਹੁ ਨਾਲ ਦੇਖਿਆ, ਘੀਚੇ ਦੀ ਵਹੁਟੀ ਸੱਸ ਦੀ ਚੁੰਨੀ ਲੋਟ ਕਰ ਰਹੀ ਸੀ। ਮੇਰੇ ਮਨ 'ਚ ਕਾਹਲ ਜਿਹੀ ਪਈ ਪਰ ਘਰ ਜਾਣ ਦੀ। ਸ਼ਾਇਦ ਆਪਦਾ ਉੱਜੜਿਆ ਘਰ ਦਿਖ ਰਿਹਾ ਸੀ ਤੇ ਸਭ ਕਿਤੇ ਉਜਾੜ ਦੇਖਣਾ ਚਾਹੁੰਦਾ ਸੀ। ਇੰਨੇ ਨੂੰ ਮੇਰੀ ਨਿਗਾਹ ਘੀਚੇ ਕੋਲ ਪਈਆਂ ਸੋਹਣੀਆਂ ਜਾਲੀਆਂ 'ਤੇ ਪਈ। ਮੈਨੂੰ ਜਚ ਗਈਆਂ ਤੇ ਮੈਂ ਜੋੜ-ਘਟਾਓ ਕਰਦਾ ਉੱਥੋਂ ਤੁਰ ਪਿਆ। ਘਰੇ ਟਾਹਲੀ ਦੀ ਲੱਕੜ ਪਈ ਸੀ ਤੇ ਅਗਲੇ ਦਿਨ ਮੈਂ ਉਹ ਲੱਕੜ ਦੇ ਮਿਸਤਰੀ ਕੋਲ ਦੇ ਆਇਆ ਕਿ ਰਸੋਈ 'ਚ ਰੱਖਣ ਵਾਲੀਆਂ ਦੋ ਜਾਲੀਆਂ ਸਾਨੂੰ ਵੀ ਬਣਾ ਦੇਵੀਂ। ਮੇਰੇ ਮਨ 'ਚ ਸੀ ਕਿ ਇੱਕ ਅਸੀਂ ਰੱਖ ਲਵਾਂਗੇ ਤੇ ਇੱਕ ਬੇਬੇ ਹੁਣਾਂ ਨੂੰ ਦੇ ਦੇਵਾਂਗਾ। ਮੱਖੀਆਂ ਬੇਬੇ ਨੂੰ ਵੀ ਤਾਂ ਤੰਗ ਕਰਦੀਆਂ ਹੋਣਗੀਆਂ ਘਿਓ-ਆਟੇ ਤੇ। ਹੋਰ ਨਿੱਕ-ਸੁੱਕ ਰੱਖਣ ਨੂੰ ਉਹ ਜਾਲੀਆਂ ਵਧੀਆ ਸਨ। ਕਈ ਦਿਨ ਗੁਜ਼ਰੇ ਤੇ ਮੈਂ ਭਰਾ ਨੂੰ ਕਿਹਾ ਕਿ ਘੀਚੇ ਕੋਲ ਨੀਲੇ ਰੰਗ ਦੀਆਂ ਜਾਲੀਆਂ ਬਣੀਆਂ ਪਈਆਂ ਤੇ ਚੁੱਕ ਕੇ ਲਿਆਈਂ। ਮੇਰੀ ਗੱਲ ਭਰਜਾਈ ਨੇ ਸੁਣ ਲਈ ਤੇ ਜਾ ਕੇ ਆਪਦੀ ਦਰਾਣੀ ਨੂੰ ਲੁੱਤੀ ਲਾ ਤੀ। ਘਰ 'ਚ ਕਲੇਸ਼ ਖੜ੍ਹਾ ਹੋ ਗਿਆ ਕਿ ਅਸੀਂ ਵੰਡਣੀਆਂ ਹਨ ਜਾਲੀਆਂ। ਆਪੋ-ਆਪਣੇ ਕਮਰਿਆਂ 'ਚ ਖਾਣ-ਪੀਣ ਦਾ ਸਮਾਨ ਰੱਖਣ ਲਈ ਵਰਤਣੀਆਂ ਹਨ। ਮੇਰਾ ਚਿੱਤ ਭੈੜਾ ਹੋਇਆ ਤੇ ਮੈਂ ਪਹਿਲੀ ਵਾਰ ਆਪਦੀ ਘਰਵਾਲੀ ਦੇ ਮੂਹਰੇ ਬੋਲਿਆ ਕਿ ਅਸੀਂ ਨਹੀਂ ਲੈ ਕੇ ਆਉਂਦੇ, ਪਈਆਂ ਰਹਿਣ ਦਿਓ ਉੱਥੇ ਹੀ।
ਜੇ ਤੁਸੀਂ ਬੇਬੇ ਹੁਣਾਂ ਨੂੰ ਨਹੀਂ ਇੱਕ ਜਾਲੀ ਦੇਣੀ। ਪੰਜ ਛੇ ਵਰ੍ਹੇ ਉਹ ਜਾਲੀਆਂ ਲੱਕੜ ਵਾਲੇ ਮਿਸਤਰੀ ਘੀਚੇ ਦੀ ਦੁਕਾਨ ਦੇ ਸ਼ੈੱਡ 'ਤੇ ਧੁੱਪ ਨਾਲ ਪਾਟਦੀਆਂ ਰਹੀਆਂ, ਪਰ ਬੇਬੇ ਦੀਆਂ ਨੂੰਹਾਂ ਦੀ ਜਿੱਦ ਭੰਨ ਦਿੱਤੀ। ਉਸ ਗੱਲ ਤੋਂ ਮਗਰੋਂ ਉਹ ਬੇਬੇ ਖ਼ਿਲਾਫ਼ ਜੇ ਕਦੇ ਬੋਲਦੀਆਂ ਤਾਂ ਡਰ ਜਾਂਦੀਆਂ ਕਿ ਪਤਾ ਨਹੀਂ ਇਹ ਮੂਹਰੋਂ ਕੀ ਕਹਿਣਗੇ। ਘਰ 'ਚ ਹੁਣ ਜੇ ਦੋ ਚੀਜ਼ਾਂ ਆਉਣੀਆਂ ਤਾਂ ਇੱਕ ਬੇਬੇ ਹੁਣਾਂ ਦੀ ਵੀ ਆਉਂਦੀ ਹੈ। ਪਤਾ ਸੀ ਉਹਨਾਂ ਨੂੰ ਕਲੇਸ਼ ਪਾਇਆਂ ਤਾਂ ਜਾਲੀਆਂ ਵਾਲੀ ਹੋਊ। ਬੇਬੇ ਤੇ ਨੂੰਹਾਂ ਦਾ ਮਾਵਾਂ ਧੀਆਂ ਵਾਲਾ ਰਿਸ਼ਤਾ ਹੋਇਆ ਤਾਂ ਸਹੀ, ਪਰ ਮਗਰਲੀ ਉਮਰੇ ਜਾ ਕੇ ਜਦੋਂ ਬੇਬੇ ਨੂੰ ਅਧਰੰਗ ਹੋ ਗਿਆ ਤਾਂ ਬਾਪੂ ਮਰ ਗਿਆ। ਬਿਨਾਂ ਕੰਧ ਤੋਂ ਵੱਖ ਹੋਏ ਅਸੀਂ ਫਿਰ ਇਕੱਠੇ ਤਾਂ ਹੋਏ, ਪਰ ਜ਼ਿੰਦਗੀ ਲੰਘ ਗਈ ਸੀ ਤੁੰਮਿਆਂ ਨੂੰ ਮਿੱਠਾ ਹੁੰਦੇ-ਹੁੰਦੇ। ਹਾਂ, ਉਹ ਜਾਲੀਆਂ ਘੀਚੇ ਦੇ ਸ਼ੈੱਡ ਦੀ ਛੱਤ ਤੋਂ ਹੁਣ ਗਾਇਬ ਸਨ ਤਾਂ ਮੇਰਾ ਹੀਆ ਹੀ ਨਹੀਂ ਪਿਆ ਕਦੇ ਕਿ ਪੁੱਛ ਲਵਾਂ ਕਿ ਉਹ ਜਾਲੀਆਂ ਕਿੱਧਰ ਗਈਆਂ। ਧੰਨਵਾਦ।